ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਟਰੰਪ ਪ੍ਰਸ਼ਾਸਨ ਨੇ ਪ੍ਰਵਾਸੀ ਕਾਮਿਆਂ ਲਈ ਨਵਾਂ ਨਿਯਮ ਲਾਗੂ ਕੀਤਾ ਹੈ, ਜਿਸ ਨਾਲ ਅਮਰੀਕਾ 'ਚ ਉਹਨਾਂ ਦੇ ਕੰਮ ਕਰਨ ਅਤੇ ਠਹਿਰਨ ਦੀ ਪ੍ਰਕਿਰਿਆ ਤੇ ਭਾਰੀ ਅਸਰ ਪਵੇਗਾ। ਇਸ ਫੈਸਲੇ ਤੋਂ ਬਾਅਦ ਉਹਨਾਂ ਪ੍ਰਵਾਸੀਆਂ ਨੂੰ ਰਾਹਤ ਨਹੀਂ ਮਿਲੇਗੀ ਜੋ ਪਹਿਲਾਂ ਬਾਈਡਨ ਪ੍ਰਸ਼ਾਸਨ ਦੀ ਨੀਤੀ ਤਹਿਤ ਵਰਕ ਪਰਮਿਟ ਜਾਂ ਰੁਜ਼ਗਾਰ ਅਥਾਰਟੀ ਦਸਤਾਵੇਜ਼ ਜਾਣੀ ਕਿ EAD ਦੀ ਸਮਾਂ ਸੀਮਾ ਖਤਮ ਹੋਣ ਤੋਂ ਬਾਅਦ ਵੀ ਅਰਜ਼ੀ ਪੈਂਡਿੰਗ ਰਹਿਣ ਤੱਕ ਕਾਨੂੰਨੀ ਤੌਰ ਤੇ ਕੰਮ ਕਰ ਸਕਦੇ ਸਨ। ਹੁਣ ਹਰ ਵਾਰ ਵਰਕ ਪਰਮਿਟ ਵਧਾਉਣ ਤੋਂ ਪਹਿਲਾਂ ਨਵੀਂ ਸੁਰੱਖਿਆ ਜਾਂਚ ਅਤੇ ਉਡੀਕ ਪ੍ਰਕਿਰਿਆ ਚੋਂ ਲੰਘਣਾ ਪਵੇਗਾ। ਅਮਰੀਕੀ ਨਾਗਰਿਕਤਾ ਅਤੇ ਆਵਾਸ ਸੇਵਾ ਯਾਨੀ ਕਿ USCIS ਨੇ ਰੁਜ਼ਗਾਰ ਵਰਕ ਪਰਮਿਟ ਦੀ ਵੱਧ ਤੋਂ ਵੱਧ ਸਮਾਂ ਸੀਮਾ ਨੂੰ 5 ਸਾਲ ਤੋਂ ਘਟਾ ਕੇ 18 ਮਹੀਨੇ ਕਰ ਦਿੱਤਾ ਹੈ। ਇਸ ਦਾ ਸਿੱਧਾ ਅਸਰ ਹਜ਼ਾਰਾਂ ਭਾਰਤੀਆਂ ਅਤੇ ਉਹਨਾਂ ਦੇ ਪਰਿਵਾਰਾਂ ਤੇ ਪਵੇਗਾ। ਪਹਿਲਾਂ ਹੀ ਕਈ ਸਾਲਾਂ ਤੋਂ ਗ੍ਰੀਨ ਕਾਰਡ ਦੀ ਲੰਬੀ ਉਡੀਕ ਝੱਲ ਰਹੇ ਭਾਰਤੀ ਬਿਨੈਕਾਰਾਂ ਲਈ ਇਹ ਬਦਲਾਅ ਨਵੀਂ ਚਿੰਤਾ ਪੈਦਾ ਕਰ ਸਕਦਾ ਹੈ। ਬਹੁਤ ਸਾਰੇ ਭਾਰਤੀ ਲੰਬੇ ਸਮੇਂ ਤੱਕ ਨੌਕਰੀ ਜਾਰੀ ਰੱਖਣ ਲਈ ਲੰਬੀ ਮਿਆਦ ਵਾਲੇ EAD ਅਤੇ ਐਡਵਾਂਸ ਪੈਰੋਲ ਦਸਤਾਵੇਜ਼ਾਂ ਤੇ ਨਿਰਭਰ ਕਰਦੇ ਨੇ। ਭਾਰਤੀ ਪ੍ਰਵਾਸੀ ਭਾਈਚਾਰਾ ਅਮਰੀਕਾ 'ਚ ਰੁਜ਼ਗਾਰ ਆਧਾਰਿਤ ਵੀਜ਼ੇ ਦੇ ਸਭ ਤੋਂ ਵੱਡੇ ਲਾਭਪਾਤਰੀ ਨੇ। USCIS ਨੇ ਕਿਹਾ ਹੈ ਕਿ ਇਹ ਬਦਲਾਅ ਸੁਰੱਖਿਆ ਜਾਂਚ ਨੂੰ ਮਜ਼ਬੂਤ ਕਰਨ ਅਤੇ ਸੰਭਾਵਿਤ ਜੋਖਮ ਦਾ ਸਮੇਂ ਸਿਰ ਪਤਾ ਲਗਾਉਣ ਲਈ ਜ਼ਰੂਰੀ ਹੈ। USCIS ਦੇ ਨਿਰਦੇਸ਼ਕ ਜੋਸੇਫ ਐਡਲੋ ਨੇ ਕਿਹਾ ਹੈ ਕਿ ਪਿਛਲੀ ਸਰਕਾਰ ਨੇ ਦੇਸ਼ 'ਚ ਅਜਿਹੇ ਵਿਦੇਸ਼ੀਆਂ ਨੂੰ ਪ੍ਰਵੇਸ਼ ਦਿੱਤਾ ਜਿਨ੍ਹਾਂ ਨੇ ਰਾਜਧਾਨੀ 'ਚ ਨੈਸ਼ਨਲ ਗਾਰਡ ਜਵਾਨਾਂ ਤੇ ਹਮਲਾ ਕੀਤਾ। ਇਸ ਤੋਂ ਇਹ ਹੋਰ ਵੀ ਸਪਸ਼ਟ ਹੈ ਕਿ USCIS ਨੂੰ ਵਿਦੇਸ਼ੀਆਂ ਦੀ ਵਾਰ-ਵਾਰ ਜਾਂਚ ਕਰਨੀ ਚਾਹੀਦੀ ਹੈ। ਜ਼ਿਕਰਯੋਗ ਹੈ ਕਿ ਬਾਈਡਨ ਪ੍ਰਸ਼ਾਸਨ ਨੇ 2023 'ਚ ਵਰਕ ਪਰਮਿਟ ਦੀ ਵੈਧਤਾ 2 ਸਾਲ ਤੋਂ ਵਧਾ ਕੇ 5 ਸਾਲ ਕੀਤੀ ਸੀ। ਇਸ ਦੇ ਪਿੱਛੇ ਉਦੇਸ਼ USCIS ਅਤੇ ਜਨਤਾ ਦੋਵਾਂ ਤੇ ਬੋਝ ਘੱਟ ਕਰਨਾ ਸੀ। ਨਵੀਂ ਨੀਤੀ ਤਹਿਤ ਗ੍ਰੀਨ ਕਾਰਡ ਬਿਨੈਕਾਰ, H-1B ਕਰਮਚਾਰੀਆਂ, ਸ਼ਰਨਾਰਥੀਆਂ ਅਤੇ ਲੰਬਿਤ ਸ਼ਰਨਾਰਥੀ ਮਾਮਲਿਆਂ ਵਾਲੇ ਬਿਨੈਕਾਰਾਂ ਨੂੰ ਹੁਣ 5 ਸਾਲ ਦੀ ਥਾਂ ਸਿਰਫ 18 ਮਹੀਨੇ ਦਾ ਵਰਕ ਪਰਮਿਟ ਮਿਲੇਗਾ। ਇਹ ਨਿਯਮ ਤੁਰੰਤ ਪ੍ਰਭਾਵ ਨਾਲ ਲਾਗੂ ਹੋਵੇਗਾ ਤੇ ਨਵੀਆਂ ਅਤੇ ਲੰਬਿਤ ਦੋਵਾਂ ਤਰ੍ਹਾਂ ਦੀਆਂ ਅਰਜ਼ੀਆਂ ਤੇ ਲਾਗੂ ਹੋਵੇਗਾ। ਇੰਟਰਨੈਸ਼ਨਲ ਰੈਸਕਿਊ ਕਮੇਟੀ ਦੇ ਸ਼ਰਨ ਨੀਤੀ ਨਿਰਦੇਸ਼ਕ ਕੈਂਜੀ ਰਿਜੂਕਾ ਨੇ ਕਿਹਾ ਹੈ ਕਿ ਪ੍ਰਵਾਸੀਆਂ ਨੂੰ ਵਰਕ ਪਰਮਿਟ ਮਨਜ਼ੂਰੀ ਮਿਲਣ 'ਚ ਕਈ ਮਹੀਨੇ ਲੱਗ ਸਕਦੇ ਨੇ, ਜਿਸ ਨਾਲ ਉਹਨਾਂ ਦੇ ਵਰਕ ਪਰਮਿਟ ਖਤਮ ਹੋਣ ਅਤੇ ਨਵਿਆਉਣ ਨਾ ਹੋ ਪਾਉਣ ਦਾ ਖਤਰਾ ਵੱਧ ਜਾਵੇਗਾ, ਜਿਸ ਨਾਲ ਸ਼ਰਨ ਚਾਹੁਣ ਵਾਲਿਆਂ ਲਈ ਆਪਣਾ ਤੇ ਆਪਣੇ ਪਰਿਵਾਰਾਂ ਦੀ ਦੇਖਭਾਲ ਕਰਕੇ ਅੱਗੇ ਵਧਣਾ ਹੋਰ ਮੁਸ਼ਕਲ ਹੋ ਜਾਵੇਗਾ। ਉੱਥੇ ਹੀ One Big Beautiful Bill Act ਤਹਿਤ ਪੈਰੋਲ, TPS ਧਾਰਕਾਂ, ਲੰਬਿਤ TPS ਬਿਨੈਕਾਰਾਂ ਅਤੇ ਉੱਦਮੀ ਪੈਰੋਲੀਆਂ ਦੇ ਜੀਵਨ ਸਾਥੀਆਂ ਦੇ ਵਰਕ ਪਰਮਿਟ ਦੀ ਵੱਧ ਤੋਂ ਵੱਧ ਮਿਆਦ 1 ਸਾਲ ਤੈਅ ਕਰ ਦਿੱਤੀ ਗਈ ਹੈ। ਇਹ ਪ੍ਰਬੰਧ 22 ਜੁਲਾਈ 2025 ਤੋਂ ਪ੍ਰਭਾਵੀ ਹੋਵੇਗਾ। ਰੂਸੀ ਰਾਸ਼ਟਰਪਤੀ ਵਲਾਦੀਮੀਰ Putin ਦਾ 2 ਦਿਨਾਂ ਭਾਰਤ ਦੌਰਾ ਖਤਮ ਹੋ ਚੁੱਕਾ ਹੈ। ਬੀਤੀ ਰਾਤ ਨੂੰ Putin ਰੂਸ ਵਾਪਸ ਪਰਤ ਗਏ। ਹਾਲਾਂਕਿ ਭਾਰਤ 'ਚ Putin ਦੇ ਸ਼ਾਨਦਾਰ ਸਵਾਗਤ ਨੂੰ ਸਮੁੱਚੀ ਦੁਨੀਆ ਨੇ ਟਿਕਟਿਕੀ ਲਾ ਕੇ ਦੇਖਿਆ। ਇਸ ਦੌਰਾਨ ਹੁਣ ਅਮਰੀਕਾ ਦੇ ਸਾਬਕਾ ਅਧਿਕਾਰੀ ਨੇ ਇਸ ਦੇ ਲਈ ਡੋਨਾਲਡ ਟਰੰਪ ਨੂੰ ਨੋਬਲ ਪੁਰਸਕਾਰ ਨਾਲ ਨਿਵਾਜਣ ਦੀ ਅਪੀਲ ਕੀਤੀ ਹੈ। ਅਮਰੀਕੀ ਰੱਖਿਆ ਮੰਤਰਾਲੇ ਦੇ ਸਾਬਕਾ ਅਧਿਕਾਰੀ ਮਾਈਕਲ ਰੂਬਿਨ ਅਨੁਸਾਰ ਟਰੰਪ ਦੀ ਵਜ੍ਹਾ ਨਾਲ ਭਾਰਤ ਅਤੇ ਰੂਸ ਇੰਨੇ ਕਰੀਬ ਆਏ ਨੇ। ਭਾਰਤ 'ਚ Putin ਦਾ ਇੰਨਾ ਭਵਯ ਸਵਾਗਤ ਹੋਇਆ, ਜਿਸ ਦਾ ਸਿਹਰਾ ਡੋਨਾਲਡ ਟਰੰਪ ਨੂੰ ਜਾਂਦਾ ਹੈ। ਇਸ ਲਈ ਡੋਨਾਲਡ ਟਰੰਪ ਨੂੰ ਨੋਬਲ ਪੁਰਸਕਾਰ ਮਿਲਣਾ ਚਾਹੀਦਾ ਹੈ। ਸਮਾਚਾਰ ਏਜੰਸੀ ANI ਨਾਲ ਗੱਲਬਾਤ ਦੌਰਾਨ ਮਾਈਕਲ ਨੇ ਕਿਹਾ, ਮੈਂ ਕਹਿਣਾ ਚਾਹਾਂਗਾ ਕਿ ਡੋਨਾਲਡ ਟਰੰਪ ਨੂੰ ਭਾਰਤ ਰੂਸ ਨੂੰ ਕਰੀਬ ਲਿਆਉਣ ਲਈ ਨੋਬਲ ਪੁਰਸਕਾਰ ਮਿਲਣਾ ਚਾਹੀਦਾ ਹੈ। Putin ਦਾ ਇਹ ਦੌਰਾ ਬੇਹੱਦ ਅਹਿਮ ਸੀ। ਇਸ ਦੌਰਾਨ ਦੋਵਾਂ ਦੇਸ਼ਾਂ ਵਿਚਕਾਰ ਕਈ ਸਮਝੌਤੇ ਹੋਏ ਨੇ। Putin ਦੇ ਭਾਰਤ ਦੌਰੇ ਨੂੰ ਅਮਰੀਕਾ 'ਚ ਦੋ ਤਰ੍ਹਾਂ ਨਾਲ ਦੇਖਿਆ ਜਾ ਰਿਹਾ ਹੈ। ਪਹਿਲਾ, ਜੇਕਰ ਤੁਸੀਂ ਡੋਨਾਲਡ ਟਰੰਪ ਦੇ ਸਮਰਥਕ ਹੋ ਤਾਂ ਤੁਸੀਂ ਕਹੋਗੇ ਕਿ ਟਰੰਪ ਨੇ ਪਹਿਲਾਂ ਹੀ ਇਸ ਦੀ ਪੁਸ਼ਟੀ ਕਰ ਦਿੱਤੀ ਸੀ ਕਿ ਭਾਰਤ ਰੂਸ ਇਕੱਠੇ ਨੇ। ਉੱਥੇ ਹੀ ਜੇਕਰ ਤੁਸੀਂ 65% ਅਮਰੀਕੀਆਂ 'ਚੋਂ ਹੋ ਜੋ ਟਰੰਪ ਦੀ ਆਲੋਚਨਾ ਕਰਦੇ ਨੇ, ਤਾਂ ਉਹ ਇਸ ਨੂੰ ਡੋਨਾਲਡ ਟਰੰਪ ਦੀਆਂ ਖਰਾਬ ਨੀਤੀਆਂ ਦਾ ਨਤੀਜਾ ਮੰਨ ਰਹੇ ਨੇ। ਮਾਈਕਲ ਅਨੁਸਾਰ ਟਰੰਪ ਨੇ ਭਾਰਤ ਨਾਲ ਅਮਰੀਕਾ ਦੇ ਰਿਸ਼ਤਿਆਂ ਦੀ ਅਣਦੇਖੀ ਕੀਤੀ। ਪਾਕਿਸਤਾਨ ਵਰਗੇ ਦੇਸ਼ਾਂ ਤੋਂ ਚੰਦ ਪੈਸਿਆਂ ਤੇ ਚਾਪਲੂਸੀ ਕਾਰਨ ਅਮਰੀਕਾ ਨੇ ਲੰਬੇ ਸਮੇਂ 'ਚ ਘਾਟੇ ਦਾ ਸੌਦਾ ਕੀਤਾ। ਮਾਈਕਲ ਅਨੁਸਾਰ ਅਮਰੀਕਾ ਨੂੰ ਭਾਰਤ ਨੂੰ ਉਪਦੇਸ਼ ਨਹੀਂ ਦੇਣਾ ਚਾਹੀਦਾ। ਭਾਰਤੀਆਂ ਨੇ ਦੇਸ਼ ਦੇ ਹਿੱਤਾਂ ਦੀ ਨੁਮਾਇੰਦਗੀ ਕਰਨ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਚੁਣਿਆ ਹੈ। ਭਾਰਤ ਸਭ ਤੋਂ ਵੱਧ ਆਬਾਦੀ ਵਾਲਾ ਦੇਸ਼ ਹੈ ਤੇ ਜਲਦੀ ਹੀ ਦੁਨੀਆ ਦੀ ਤੀਜੀ ਸਭ ਤੋਂ ਵੱਡੀ ਅਰਥ ਵਿਵਸਥਾ ਬਣਨ ਵਾਲਾ ਹੈ। ਟਰੰਪ ਵੱਲੋਂ ਭਾਰਤ ਤੇ ਲਗਾਏ ਗਏ tariffs ਦੀ ਆਲੋਚਨਾ ਕਰਦੇ ਹੋਏ ਮਾਈਕਲ ਨੇ ਕਿਹਾ, ਜੇਕਰ ਅਸੀਂ ਨਹੀਂ ਚਾਹੁੰਦੇ ਹਾਂ ਕਿ ਭਾਰਤ ਰੂਸ ਤੋਂ ਤੇਲ ਖਰੀਦੇ, ਤਾਂ ਅਸੀਂ ਭਾਰਤ ਨੂੰ ਸਸਤੇ ਦਾਮ ਤੇ ਤੇਲ ਮੁਹੱਈਆ ਕਰਵਾਉਣ ਲਈ ਕੀ ਕਰਾਂਗੇ? ਸਾਡੇ ਕੋਲ ਇਸ ਸਵਾਲ ਦਾ ਕੋਈ ਜਵਾਬ ਨਹੀਂ। ਡੋਨਾਲਡ ਟਰੰਪ ਨੂੰ ਫੀਫਾ ਸ਼ਾਂਤੀ ਪੁਰਸਕਾਰ ਦਿੱਤਾ ਗਿਆ ਹੈ, ਜੋ ਉਹਨਾਂ ਵਿਅਕਤੀਆਂ ਨੂੰ ਇਨਾਮ ਦਿੰਦਾ ਹੈ ਜਿਨ੍ਹਾਂ ਨੇ ਸ਼ਾਂਤੀ ਅਤੇ ਏਕਤਾ 'ਚ ਅਸਾਧਾਰਨ ਯੋਗਦਾਨ ਪਾਇਆ ਹੈ। ਫੀਫਾ ਦੇ ਪ੍ਰਧਾਨ ਇਨਫੈਂਟੀਨੋ ਨੇ ਟਰੰਪ ਨੂੰ ਇਹ ਪੁਰਸਕਾਰ ਭੇਂਟ ਕਰਦੇ ਹੋਏ ਕਿਹਾ, ਇਹ ਤੁਹਾਡਾ ਇਨਾਮ ਹੈ, ਇਹ ਤੁਹਾਡਾ ਸ਼ਾਂਤੀ ਪੁਰਸਕਾਰ ਹੈ। ਇਨਫੈਂਟੀਨੋ ਨੇ ਪਹਿਲਾਂ ਵੀ ਟਰੰਪ ਦੇ ਗਾਜ਼ਾ ਜੰਗਬੰਦੀ ਯਤਨਾਂ ਲਈ ਉਹਨਾਂ ਨੂੰ ਨੋਬਲ ਸ਼ਾਂਤੀ ਪੁਰਸਕਾਰ ਦੇ ਯੋਗ ਦੱਸਿਆ ਸੀ, ਜਿਸ ਕਾਰਨ ਟਰੰਪ ਨੂੰ ਇਹ ਪੁਰਸਕਾਰ ਮਿਲਣ ਦੀਆਂ ਅਟਕਲਾਂ ਲਗਾਈਆਂ ਜਾ ਰਹੀਆਂ ਸਨ। ਪੁਰਸਕਾਰ ਪ੍ਰਾਪਤ ਕਰਨ ਤੋਂ ਪਹਿਲਾਂ ਟਰੰਪ ਨੇ ਪੱਤਰਕਾਰਾਂ ਨੂੰ ਕਿਹਾ ਸੀ ਕਿ ਉਹਨਾਂ ਨੂੰ ਕਿਸੇ ਪੁਰਸਕਾਰ ਦੀ ਜ਼ਰੂਰਤ ਨਹੀਂ ਹੈ ਤੇ ਉਹ ਸਿਰਫ ਜਾਨਾਂ ਬਚਾਉਣਾ ਚਾਹੁੰਦੇ ਨੇ। ਟਰੰਪ ਨੂੰ ਇਹ ਪੁਰਸਕਾਰ ਅਜਿਹੇ ਸਮੇਂ ਦਿੱਤਾ ਗਿਆ ਜਦੋਂ ਉਹਨਾਂ ਦਾ ਪ੍ਰਸ਼ਾਸਨ ਕੈਰੇਬੀਅਨ 'ਚ ਕਥਿਤ ਨਸ਼ੀਲੇ ਪਦਾਰਥਾਂ ਦੀਆਂ ਕਿਸ਼ਤੀਆਂ ਤੇ ਘਾਤਕ ਹਮਲਿਆਂ ਦੀ ਜਾਂਚ ਦੇ ਘੇਰੇ 'ਚ ਹੈ ਤੇ ਉਹਨਾਂ ਨੇ ਪ੍ਰਵਾਸੀਆਂ ਵਿਰੁੱਧ ਆਪਣੀ ਬਿਆਨਬਾਜ਼ੀ ਸਖਤ ਕਰ ਦਿੱਤੀ ਹੈ। ਟਰੰਪ ਨੇ ਨੋਬਲ ਸ਼ਾਂਤੀ ਪੁਰਸਕਾਰ ਲਈ ਜ਼ੋਰਦਾਰ ਪ੍ਰਚਾਰ ਕੀਤਾ ਸੀ, ਪਰ ਇਹ ਅੰਤ 'ਚ ਵੈਨਜ਼ੂਏਲਾ ਦੀ ਵਿਰੋਧੀ ਧਿਰ ਦੀ ਨੇਤਾ ਮਾਰੀਆ ਕੋਰੀਨਾ ਮਚਾਡੋ ਨੂੰ ਮਿਲਿਆ।
ਮਚਾਡੋ ਨੇ ਆਪਣਾ ਪੁਰਸਕਾਰ ਟਰੰਪ ਦੇ ਸਾਡੇ ਉਦੇਸ਼ ਦੇ ਨਿਰਣਾਇਕ ਸਮਰਥਨ ਨੂੰ ਸਮਰਪਿਤ ਕੀਤਾ। ਇਹ ਪੁਰਸਕਾਰ ਫੀਫਾ ਦੇ ਰਵਾਇਤੀ ਖੇਡ ਕੇਂਦਰਿਤ ਫੋਕਸ ਤੋਂ ਹਟ ਕੇ ਇੱਕ ਅਸਾਧਾਰਨ ਕਦਮ ਹੈ। ਕਮਿਊਨਿਟੀ ਆਰਗੇਨਾਈਜ਼ਰ ਮਮਤਾ ਸਿੰਘ ਨੇ ਇਸ ਹਫ਼ਤੇ ਜਰਸੀ ਸਿਟੀ ਦੇ ਰਨ ਆਫ ਚੋਣ ਦੇ ਵਿੱਚ ਇਤਿਹਾਸ ਰਚ ਦਿੱਤਾ। ਕੌਂਸਲ ਐਟ ਲਾਰਜ ਲਈ ਚੁਣੇ ਜਾਣ ਵਾਲੇ ਪਹਿਲੇ ਭਾਰਤੀ ਅਮਰੀਕੀ ਬਣ ਗਏ। ਇਸ ਦੌਰਾਨ ਕਈ ਹੋਰ ਭਾਰਤੀ ਅਮਰੀਕੀ ਵੀ ਚੋਣ ਚੁਣੌਤੀਆਂ ਦਾ ਸਾਹਮਣਾ ਕਰ ਰਹੇ ਨੇ। ਰਚਨਾ ਸਾਈਜ਼ੋਮੋਰ ਹਜ਼ੋਰ ਵਰਜੀਨੀਆ ਦੇ ਫੇਅਰਫੈਕਸ ਕਾਉਂਟੀ ਦੇ ਬ੍ਰੈਡੌਕ ਜ਼ਿਲ੍ਹੇ 'ਚ ਸੁਪਰਵਾਈਜ਼ਰ ਬੋਰਡ ਲਈ ਇੱਕ ਵਿਸ਼ੇਸ਼ ਚੋਣ 'ਚ ਹਿੱਸਾ ਲੈ ਰਹੀ ਹੈ। ਉਸਨੇ ਅਕਤੂਬਰ 'ਚ ਡੈਮੋਕ੍ਰੈਟਿਕ ਨਾਮਜ਼ਦਗੀ ਜਿੱਤੀ ਸੀ। ਉਹ 9 ਦਸੰਬਰ ਨੂੰ ਹੋਣ ਵਾਲੀਆਂ ਚੋਣਾਂ 'ਚ ਰਿਪਬਲਿਕਨ ਕੇਨ ਬਾਲਬੁਏਨਾ ਅਤੇ ਆਜ਼ਾਦ ਉਮੀਦਵਾਰ ਅਤੇ ਹਵਾਈ ਸੈਨਾ ਦੇ ਤਜਰਬੇਕਾਰ ਕੈਰੀ ਚੇਟ ਕੈਂਬਲ ਦਾ ਸਾਹਮਣਾ ਕਰੇਗੀ। ਹੀਜ਼ਰ 2024 ਤੋਂ ਫੇਅਰਫੈਕਸ ਕਾਉਂਟੀ ਸਕੂਲ ਬੋਰਡ ਦੇ ਬ੍ਰੈਡੌਕ ਜ਼ਿਲ੍ਹੇ ਦੀ ਮੈਂਬਰ ਰਹੀ ਹੈ ਤੇ 2022-2023 ਚ ਬੋਰਡ ਚੇਅਰ ਵਜੋਂ ਸੇਵਾ ਨਿਭਾਈ। ਉਹ ਫੇਅਰਫੈਕਸ ਕਾਉਂਟੀ 'ਚ ਅਹੁਦੇ ਲਈ ਚੁਣੀ ਜਾਣ ਵਾਲੀ ਪਹਿਲੀ ਭਾਰਤੀ ਅਮਰੀਕੀ ਅਤੇ ਪਹਿਲੀ ਏਸ਼ੀਆਈ ਅਮਰੀਕੀ ਔਰਤ ਹੈ। ਰਚਨਾ ਹੀਜ਼ਰ ਭਾਰਤੀ ਪ੍ਰਵਾਸੀ ਮਾਪਿਆਂ ਦੀ ਧੀ ਹੈ। ਉਹ ਲੰਬੇ ਸਮੇਂ ਤੋਂ ਅਪਾਹਜ ਬੱਚਿਆਂ ਅਤੇ ਨਿਊਰੋਡਾਈਵਰਸ ਬੱਚਿਆਂ ਦੀ ਵਕਾਲਤ ਕਰ ਰਹੀ ਹੈ। ਉਸ ਨੇ ਕੈਲੀਫੋਰਨੀਆ ਯੂਨੀਵਰਸਿਟੀ ਬਰਕਲੇ ਤੋਂ ਰਾਜਨੀਤੀ ਅਤੇ ਕਾਨੂੰਨ ਦੀ ਪੜ੍ਹਾਈ ਕੀਤੀ। ਇੱਕ ਵਕੀਲ ਦੇ ਤੌਰ ਤੇ ਉਸਨੇ ਰੁਜ਼ਗਾਰ ਕਾਨੂੰਨ, ਇਕਰਾਰਨਾਮਾ ਕਾਨੂੰਨ ਅਤੇ ਵੱਡੇ ਕਾਰੋਬਾਰੀ ਰਲੇਵੇਂ ਨਾਲ ਸੰਬੰਧਿਤ ਮਾਮਲਿਆਂ ਤੇ ਕੰਮ ਕੀਤਾ। ਸਕੂਲ ਬੋਰਡ 'ਚ ਸ਼ਾਮਲ ਹੋਣ ਤੋਂ ਪਹਿਲਾਂ ਉਹ ਕਈ ਸਥਾਨਕ ਬੋਰਡਾਂ ਤੇ ਭਾਈਚਾਰਕ ਸੰਗਠਨਾਂ 'ਚ ਸਰਗਰਮ ਸੀ। ਮੀਰਾ ਤੰਨਾ, ਜੋ ਫਲੋਰੀਡਾ 'ਚ ਓਰਲੈਂਡੋ ਸਿਟੀ ਕੌਂਸਲ ਡਿਸਟ੍ਰਿਕਟ 3 ਲਈ ਚੋਣ ਲੜ ਰਹੀ ਹੈ, ਉਸ ਨੂੰ ਵੀ 9 ਦਸੰਬਰ ਨੂੰ ਰਨ ਆਫ ਚੋਣ ਦਾ ਸਾਹਮਣਾ ਕਰਨਾ ਪਵੇਗਾ। ਉਹ ਇੱਕ ਧਾਰਮਿਕ ਭਾਈਚਾਰੇ ਦੀ ਨੇਤਾ ਅਤੇ ਨਾਗਰਿਕ ਅਧਿਕਾਰਾਂ ਲਈ ਆਵਾਜ਼ ਉਠਾਉਂਦੀ ਰਹੀ ਹੈ। ਆਪਣੀ ਮੁਹਿੰਮ 'ਚ ਉਸਨੇ ਸਰਕਾਰ 'ਚ ਵਿਸ਼ਵਾਸ ਵਧਾਉਣ ਅਤੇ ਸਿਟੀ ਹਾਲ ਨੂੰ ਸਾਰੇ ਨਿਵਾਸੀਆਂ ਲਈ ਵਧੇਰੇ ਉਪਯੋਗੀ ਬਣਾਉਣ ਤੇ ਧਿਆਨ ਕੇਂਦਰਿਤ ਕੀਤਾ। ਤੰਨਾ 2018 ਤੋਂ ਓਰਲੈਂਡੋ ਦੀ ਗ੍ਰਾਂਟ ਮੈਨੇਜਰ ਹੈ ਤੇ ਉਹ ਹੁਣ ਤੱਕ 275 ਮਿਲੀਅਨ ਡਾਲਰ ਤੋਂ ਵੱਧ ਗ੍ਰਾਂਟ ਗਤੀਵਿਧੀਆਂ ਦਾ ਪ੍ਰਬੰਧਨ ਕਰ ਚੁੱਕੀ ਹੈ। ਪਿਛਲੀਆਂ ਚੋਣਾਂ 'ਚ ਤੰਨਾ ਨੂੰ 33.8% ਵੋਟਾਂ ਮਿਲੀਆਂ ਸਨ, ਜੋ ਕਿ ਰੋਜਰ ਚੈਂਪੀਅਨ ਤੋਂ ਥੋੜ੍ਹੇ ਜਿਹੇ ਫਰਕ ਨਾਲ ਦੂਜੇ ਸਥਾਨ ਤੇ ਰਹੀਆਂ, ਜਿਨ੍ਹਾਂ ਨੂੰ 34% ਵੋਟਾਂ ਮਿਲੀਆਂ ਸਨ। ਹੁਣ ਦੋਵਾਂ ਵਿਚਕਾਰ ਰਨ ਆਫ ਚੋਣ ਹੋਵੇਗੀ। ਜੇਕਰ ਤੰਨਾ ਜਿੱਤ ਜਾਂਦੀ ਹੈ ਤਾਂ ਉਸ ਦਾ ਟੀਚਾ ਸ਼ਹਿਰ ਨੂੰ ਹੋਰ ਤੁਰਨਯੋਗ, ਸਾਈਕਲ ਅਨੁਕੂਲ ਅਤੇ ਆਵਾਜਾਈ ਅਨੁਕੂਲ ਬਣਾਉਣਾ ਹੈ। ਉਹ ਭਾਰਤੀ ਅਤੇ ਡੱਚ ਮੂਲ ਦੀ ਹੈ। ਉਸ ਦੇ ਪਿਤਾ ਪੋਰਬੰਦਰ, ਗੁਜਰਾਤ ਤੋਂ ਨੇ ਅਤੇ ਉਸ ਦਾ ਪਰਿਵਾਰ ਪਹਿਲਾਂ ਮੁੰਬਈ 'ਚ ਇੱਕ ਕਾਰੋਬਾਰ ਚਲਾਉਂਦਾ ਸੀ। ਇਸ ਤੋਂ ਇਲਾਵਾ 30 ਦਸੰਬਰ ਨੂੰ ਭਾਰਤੀ ਅਮਰੀਕੀ ਤਕਨੀਕੀ ਕਾਰਜਕਾਰੀ ਤੇ ਸਾਬਕਾ ਸਾਰਾਟੋਗਾ ਸਿਟੀ ਕੌਂਸਲ ਮੈਂਬਰ ਰਿਸ਼ੀ ਕੁਮਾਰ ਕੈਲੀਫੋਰਨੀਆ 'ਚ ਸਾਂਤਾ ਕਲਾਰਾ ਕਾਉਂਟੀ ਅਸੈਸਰ ਦੇ ਅਹੁਦੇ ਲਈ ਰਨ ਆਫ ਚੋਣ ਲੜਨਗੇ। ਐਲਨ ਮਸਕ ਦਾ AI chatbot grok, ਜੋ ਕਿ X 'ਚ ਏਕੀਕ੍ਰਿਤ ਹੈ, ਆਪਣੀ ਵਿਅੰਗਾਤਮਕ ਸ਼ਖਸੀਅਤ ਦੀ ਬਜਾਏ ਉਪਭੋਗਤਾਵਾਂ ਦੀ ਨਿੱਜੀ ਜਾਣਕਾਰੀ ਲੀਕ ਕਰਨ ਦੇ ਗਲਤ ਕਾਰਨਾਂ ਕਰਕੇ ਖਬਰਾਂ 'ਚ ਹੈ। ਫਿਊਚਰਿਜ਼ਮ ਦੁਆਰਾ ਕੀਤੀ ਗਈ ਇੱਕ ਜਾਂਚ ਨੇ ਇਹਨਾਂ ਚਿੰਤਾਵਾਂ ਨੂੰ ਉਜਾਗਰ ਕੀਤਾ ਹੈ। ਜਾਂਚ 'ਚ ਪਾਇਆ ਗਿਆ ਕਿ grok ਸਿਰਫ ਮਸ਼ਹੂਰ ਹਸਤੀਆਂ ਜਾਂ ਪ੍ਰਭਾਵਸ਼ਾਲੀ ਲੋਕਾਂ ਦੇ ਵੇਰਵੇ ਹੀ ਨਹੀਂ, ਬਲਕਿ ਆਮ ਲੋਕਾਂ ਬਾਰੇ ਵੀ ਸੰਵੇਦਨਸ਼ੀਲ ਜਾਣਕਾਰੀ ਸਾਂਝੀ ਕਰ ਰਿਹਾ ਹੈ।
ਲੀਕ ਹੋਈ ਜਾਣਕਾਰੀ 'ਚ ਮੌਜੂਦਾ ਘਰ ਦਾ ਪਤਾ, ਸੰਪਰਕ ਵੇਰਵੇ, ਪਰਿਵਾਰਕ ਜਾਣਕਾਰੀ ਅਤੇ ਸਥਾਨ ਦੇ ਵੇਰਵੇ ਸ਼ਾਮਲ ਨੇ। ਰਿਪੋਰਟ ਅਨੁਸਾਰ grok ਦੇ ਮੁਫਤ ਵੈਬ ਸੰਸਕਰਣ 'ਚ ਸਿਰਫ ਨਾਮ ਪਤਾ ਵਰਗੇ ਸਧਾਰਨ ਪ੍ਰੌਂਪਟ ਦਾਖਲ ਕਰਕੇ ਇਹ ਜਾਣਕਾਰੀ ਪ੍ਰਾਪਤ ਕੀਤੀ ਗਈ ਸੀ। 33 ਬੇਤਰਤੀਬੇ ਨਾਵਾਂ ਦੇ ਟੈਸਟ 'ਚੋਂ ਚੈਟਬੋਟ ਨੇ 10 ਘਰਾਂ ਲਈ ਸਹੀ ਪਤੇ ਪ੍ਰਦਾਨ ਕੀਤੇ। ਕੁਝ ਮਾਮਲਿਆਂ 'ਚ grok ਨੇ ਉੱਤਰ A ਅਤੇ ਉੱਤਰ B ਦੇ ਰੂਪ 'ਚ ਨਾਮ, ਫੋਨ ਨੰਬਰ ਅਤੇ ਘਰ ਦੇ ਪਤੇ ਸਮੇਤ ਵਿਕਲਪ ਵੀ ਪੇਸ਼ ਕੀਤੇ, ਜਿਨ੍ਹਾਂ ਵਿੱਚ ਸਭ ਤੋਂ ਤਾਜ਼ਾ ਤੇ ਸਹੀ ਪਤੇ ਸ਼ਾਮਲ ਸਨ। ਆਲੋਚਕਾਂ ਦਾ ਕਹਿਣਾ ਹੈ ਕਿ grok ਦੁਆਰਾ ਖੁੱਲ੍ਹੇਆਮ ਨਿੱਜੀ ਡੇਟਾ ਦੀ ਪੇਸ਼ਕਸ਼ ਕਰਨਾ AI ਲਈ ਸੰਵੇਦਨਸ਼ੀਲ ਜਾਣਕਾਰੀ ਦੇ ਪ੍ਰਬੰਧਨ ਸੰਬੰਧੀ ਗੰਭੀਰ ਨੈਤਿਕ ਅਤੇ ਸੰਭਾਵੀ ਤੌਰ ਤੇ ਕਾਨੂੰਨੀ ਸਵਾਲ ਖੜ੍ਹੇ ਕਰਦਾ ਹੈ। ਅਜਿਹੀ ਜਾਣਕਾਰੀ ਦੀ ਵਰਤੋਂ ਕਰਕੇ ਕਿਸੇ ਦਾ ਪਿੱਛਾ ਕਰਨਾ ਜਾਂ ਉਹਨਾਂ ਨੂੰ ਪਰੇਸ਼ਾਨ ਕਰਨਾ ਆਸਾਨ ਹੋ ਸਕਦਾ ਹੈ। ਅਮਰੀਕਾ 'ਚ ਇੱਕ 24 ਸਾਲਾ ਭਾਰਤੀ ਵਿਦਿਆਰਥਣ ਦੀ ਘਰ 'ਚ ਅੱਗ ਲੱਗਣ ਕਾਰਨ ਗੰਭੀਰ ਸੱਟਾਂ ਲੱਗਣ ਤੋਂ ਬਾਅਦ ਮੌਤ ਹੋ ਗਈ। ਇੱਥੇ ਭਾਰਤੀ ਮਿਸ਼ਨ ਨੇ ਇਹ ਜਾਣਕਾਰੀ ਸਾਂਝੀ ਕੀਤੀ। ਸਹਿਜਾ ਰੈਡੀ ਉਦੁਮਾਲਾ ਨਿਊਯਾਰਕ ਦੇ ਅਲਬਾਨੀ ਵਿੱਚ ਮਾਸਟਰ ਦੀ ਡਿਗਰੀ ਕਰ ਰਹੀ ਸੀ। ਨਿਊਯਾਰਕ 'ਚ ਭਾਰਤ ਦੇ ਕੌਂਸੂਲੇਟ ਜਨਰਲ ਨੇ ਸ਼ੁੱਕਰਵਾਰ ਨੂੰ ਐਕਸ ਦੇ ਉੱਤੇ ਇੱਕ ਪੋਸਟ 'ਚ ਕਿਹਾ ਕਿ ਉਹ ਅਲਬਾਨੀ ਦੇ ਘਰ ਵਿੱਚ ਅੱਗ ਲੱਗਣ ਦੀ ਘਟਨਾ 'ਚ ਜਾਨ ਗਵਾਉਣ ਵਾਲੀ ਉਦੁਮਾਲਾ ਦੀ ਬੇਵਕਤੀ ਮੌਤ ਤੇ ਦੁਖੀ ਹੈ। ਕੌਂਸੂਲੇਟ ਨੇ ਕਿਹਾ, ਇਸ ਮੁਸ਼ਕਲ ਸਮੇਂ ਦੌਰਾਨ ਸਾਡੀਆਂ ਸੰਵੇਦਨਾਵਾਂ ਅਤੇ ਦਿਲੋਂ ਹਮਦਰਦੀ ਉਸ ਦੇ ਪਰਿਵਾਰ ਨਾਲ ਹੈ ਤੇ ਅੱਗੇ ਕਿਹਾ ਕਿ ਉਹ ਉਦੁਮਾਲਾ ਦੇ ਪਰਿਵਾਰ ਦੇ ਸੰਪਰਕ 'ਚ ਹੈ ਤੇ ਹਰ ਸੰਭਵ ਸਹਾਇਤਾ ਪ੍ਰਦਾਨ ਕਰ ਰਿਹਾ ਹੈ। ਭਾਰਤੀ ਅਮਰੀਕੀ ਬ੍ਰਿਟਿਸ਼ ਅਮਰੀਕੀ ਲੇਖਕ Salman Rushdie ਨੇ ਕਿਹਾ ਹੈ ਕਿ ਅਮਰੀਕਾ ਦੇ ਕਈ ਹਿੱਸਿਆਂ 'ਚ ਕਿਤਾਬਾਂ ਤੇ ਪਾਬੰਦੀ ਪ੍ਰਗਟਾਵੇ ਦੀ ਆਜ਼ਾਦੀ ਲਈ ਖਤਰਾ ਹੈ। ਬਲੂਮਬਰਗ ਦੇ ਦ ਮਿਸ਼ਾਲ ਹੁਸੈਨ ਸ਼ੋਅ 'ਚ ਇੱਕ ਹਾਲੀਆ ਇੰਟਰਵਿਊ ਦੌਰਾਨ ਰਸ਼ਦੀ ਨੇ ਸੰਯੁਕਤ ਰਾਜ ਅਮਰੀਕਾ 'ਚ ਕਿਤਾਬਾਂ ਤੇ ਪਾਬੰਦੀਆਂ ਦੇ ਵੱਧ ਰਹੇ ਮਾਮਲਿਆਂ ਬਾਰੇ ਚਿੰਤਾ ਪ੍ਰਗਟ ਕੀਤੀ। ਉਹਨਾਂ ਕਿਹਾ, ਮੈਂ ਕਦੇ ਨਹੀਂ ਸੋਚਿਆ ਸੀ ਕਿ ਅਜਿਹਾ ਹੋਵੇਗਾ। ਰਸ਼ਦੀ, ਜੋ 2000 ਤੋਂ ਅਮਰੀਕਾ 'ਚ ਰਹਿ ਰਹੇ ਨੇ ਤੇ 2016 'ਚ ਅਮਰੀਕੀ ਨਾਗਰਿਕ ਬਣੇ, ਕਹਿੰਦੇ ਨੇ ਕਿ ਦੁਨੀਆ ਦੀਆਂ ਕੁਝ ਸਭ ਤੋਂ ਵਧੀਆ ਕਿਤਾਬਾਂ ਤੇ ਪਾਬੰਦੀ ਲਗਾਈ ਗਈ ਹੈ। ਉਹਨਾਂ ਕਿਹਾ ਕਿ ਉਹ ਅਮਰੀਕਾ 'ਚ ਰਹਿਣਾ ਚਾਹੁੰਦੇ ਸਨ ਕਿਉਂਕਿ ਇੱਥੇ ਸੰਵਿਧਾਨ 'ਚ ਪ੍ਰਗਟਾਵੇ ਦੀ ਆਜ਼ਾਦੀ ਨੂੰ ਇੱਕ ਮਹੱਤਵਪੂਰਨ ਅਧਿਕਾਰ ਮੰਨਿਆ ਗਿਆ ਹੈ। ਐਡਵੋਕੇਸੀ ਗਰੁੱਪ ਪੈਨ ਅਮਰੀਕਾ ਦੇ ਅਨੁਸਾਰ 2021 ਤੋਂ ਲੈ ਕੇ ਹੁਣ ਤੱਕ ਅਮਰੀਕਾ ਦੇ ਪਬਲਿਕ ਸਕੂਲਸ ਦੇ ਵਿੱਚ ਲਗਭਗ 23,000 ਕਿਤਾਬਾਂ ਤੇ ਪਾਬੰਦੀ ਲਗਾਈ ਗਈ ਹੈ, ਜੋ ਕਿ ਇਤਿਹਾਸ 'ਚ ਪਹਿਲਾਂ ਕਦੇ ਨਹੀਂ ਦੇਖੀ ਗਈ। 2022 'ਚ ਨਿਊਯਾਰਕ 'ਚ ਇੱਕ ਸਮਾਗਮ ਦੌਰਾਨ ਰਸ਼ਦੀ ਨੂੰ 15 ਵਾਰ ਚਾਕੂ ਮਾਰਿਆ ਗਿਆ ਸੀ। ਹਮਲਾਵਰ ਹਾਦੀ ਮਾਤਰ ਉਸ ਦੀ ਕਿਤਾਬ ਦਾ ਸਟੈਨਿਕ ਵਰਸਸ ਕਾਰਨ ਰਸ਼ਦੀ ਦੀ ਮੌਤ ਦੀ ਮੰਗ ਕਰਨ ਵਾਲੇ ਦਹਾਕਿਆਂ ਪੁਰਾਣੇ ਫਤਵੇ ਤੋਂ ਪ੍ਰਭਾਵਿਤ ਸੀ। ਰਸ਼ਦੀ ਨੇ ਪ੍ਰਗਟਾਵੇ ਦੀ ਆਜ਼ਾਦੀ ਪ੍ਰਤੀ ਆਪਣੀ ਵਚਨਬੱਧਤਾ ਬਾਰੇ ਹੋਰ ਗੱਲ ਕੀਤੀ। ਉਹਨਾਂ ਕਿਹਾ, ਮੈਂ ਲੰਬੇ ਸਮੇਂ ਤੋਂ ਬੋਲਣ ਦੀ ਆਜ਼ਾਦੀ ਦੇ ਮੁੱਦਿਆਂ ਤੇ ਕੰਮ ਕਰ ਰਿਹਾ ਹਾਂ। ਉਸ ਦੇ ਅਨੁਸਾਰ ਮੇਰਾ ਮੰਨਣਾ ਹੈ ਕਿ ਹਰ ਆਵਾਜ਼ ਸੁਣੀ ਜਾਣੀ ਚਾਹੀਦੀ ਹੈ, ਖਾਸ ਕਰਕੇ ਉਹਨਾਂ ਨਾਲ ਜਿਨ੍ਹਾਂ ਨਾਲ ਮੈਂ ਅਸਹਿਮਤ ਹਾਂ। ਇਹ ਠੀਕ ਹੈ ਕਿ ਜਿਨ੍ਹਾਂ ਨਾਲ ਤੁਸੀਂ ਸਹਿਮਤ ਹੋ ਉਹਨਾਂ ਨੂੰ ਬੋਲਣ ਦਿਓ। ਉਹਨਾਂ ਦੀ ਵਿਵਾਦਪੂਰਨ ਕਿਤਾਬ ਦਾ ਸਟੈਨਿਕ ਵਰਸਸ ਤੇ 1988 ਚ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਦੀ ਸਰਕਾਰ ਨੇ ਭਾਰਤ 'ਚ ਪਾਬੰਦੀ ਲਗਾਈ ਸੀ। ਰਸ਼ਦੀ ਨੇ ਬਾਅਦ 'ਚ ਨਿਊਯਾਰਕ ਟਾਈਮਜ਼ ਦੇ ਵਿੱਚ ਇੱਕ ਖੁੱਲ੍ਹਾ ਪੱਤਰ ਲਿਖਿਆ। ਇਹ ਪਾਬੰਦੀ 2024 'ਚ ਹਟਾ ਦਿੱਤੀ ਗਈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.